ਫਿਰੋਜ਼ਪੁਰ ਰੇਂਜ ਦੇ DIG Harmanbir Singh Gill ਵੱਲੋਂ ਸ਼ੁਰੂ ਕੀਤੀ ਗਈ ਵਿਸ਼ੇਸ਼ ਪਹਿਲ ਕਦਮੀ ਰੈੱਡ ਅਲਰਟ ਨਾਕਾਬੰਦੀ ਤਹਿਤ ਅੱਜ ਸ਼ਾਮ 5 ਵਜੇ ਤੋਂ ਲੈ ਕੇ ਰਾਤ 8 ਵਜੇ ਤੱਕ ਫਿਰੋਜ਼ਪੁਰ, ਫਾਜ਼ਿਲਕਾ ਅਤੇ ਤਰਨਤਾਰਨ ਜ਼ਿਲ੍ਹਿਆਂ ਦੇ ਵੱਖ-ਵੱਖ ਸੈਂਸਟਿਵ ਪੁਆਇੰਟਾਂ ਤੇ ਸਪੈਸ਼ਲ ਨਾਕਾਬੰਦੀਆਂ ਕਰਵਾਈਆਂ ਗਈਆਂ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਂਦੇ ਹੋਏ ਅੱਜ ਪੁਲਿਸ ਦੇ ਵੱਲੋਂ ਵੱਖ-ਵੱਖ ਜ਼ਿਲ੍ਹਿਆਂ ਦੇ ਵੱਖ-ਵੱਖ ਸੈਂਸਟਿਵ ਪੁਆਇੰਟਾਂ ਤੇ ਨਾਕੇਬੰਦੀ ਕਰਕੇ ਚੈਕਿੰਗ ਅਭਿਆਨ ਚਲਾਇਆ ਗਿਆ। ਦੱਸ ਦਈਏ ਕਿ ਰੇਂਜ ਅਧੀਨ ਗਜ਼ਟਿਡ ਅਧਿਕਾਰੀਆਂ, ਥਾਣਾ ਮੁਖੀਆਂ ਅਤੇ ਯੂਨਿਟ ਇੰਚਾਰਜਾਂ ਵੱਲੋਂ ਕੁੱਲ 182 ਨਾਕੇ ਲਗਾ ਕੇ ਸ਼ੱਕੀ ਗਤੀਵਿਧੀਆਂ, ਵਿਅਕਤੀਆਂ ਤੇ ਵਾਹਨਾਂ ਦੀ ਸਖਤ ਚੈਕਿੰਗ ਕੀਤੀ ਗਈ। ਇਹ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਫਾਜ਼ਿਲਕਾ ਦੀਆਂ। ਇਸ ਮੌਕੇ ਪੁਲਿਸ ਦੇ ਅਧਿਕਾਰੀਆਂ ਨੇ ਆਖਿਆ ਕਿ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਂਦੇ ਹੋਏ ਅੱਜ ਇਹ ਖਾਸ ਤੌਰ ਤੇ ਨਾਕੇਬੰਦੀ ਕੀਤੀ ਗਈ ਹੈ ਅਤੇ ਸ਼ੱਕੀ ਵਿਅਕਤੀਆਂ ਦੀ ਚੰਗੀ ਤਰ੍ਹਾਂ ਨਾਲ ਚੈਕਿੰਗ ਕੀਤੀ ਜਾ ਰਹੀ ਹੈ, ਤਾਂ ਜੋ ਸ਼ਰਾਰਤੀ ਅਨਸਰਾਂ ਦੇ ਉੱਪਰ ਨਕੇਲ ਕੱਸੀ ਜਾਵੇ ਅਤੇ ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਸ ਦੇ ਤਹਿਤ ਨਾਕਾਬੰਦੀ ਕਰਕੇ ਨਸ਼ਾ ਤਸਕਰਾਂ ਨੂੰ ਲਗਾਤਾਰ ਕਾਬੂ ਕੀਤਾ ਜਾ ਰਿਹਾ ਹੈ।
ਸਰ, ਅੱਜ ਜਿਹੜੇ ਨਾਕੇ ਲਗਾਏ ਗਏ ਨੇ, ਸ਼ਹਿਰ ਵਿੱਚ ਕਾਫੀ ਨਾਕੇ ਲੱਗੇ ਨੇ, ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਜਿਹੜੇ ਸੀਨੀਅਰ ਪੁਲਿਸ ਅਫਸਰਾਂ ਨੂੰ ਜਿਹੜੇ ਆ ਰੈੱਡ ਅਲਰਟ ਜਾਰੀ ਕੀਤਾ ਗਿਆ ਸੀ, ਉਸ ਸੰਬੰਧੀ ਜਿਹੜੇ ਆ ਵੱਖ-ਵੱਖ ਸ਼ਹਿਰ ਵਿੱਚ ਨਾਕੇ ਲਗਾਏ ਗਏ ਆ, ਵੱਖ-ਵੱਖ ਥਾਵਾਂ ਤੇ ਨਾਕੇ ਲਗਾਏ ਗਏ ਆ ਕਿ ਹਰ ਸ਼ੱਕੀ ਵਹੀਕਲ, ਸ਼ੱਕੀ ਵਿਅਕਤੀ ਨੂੰ ਬਹੁਤ ਨਿਗਰਾਨੀ ਨਾਲ, ਵਧੀਆ ਤਰੀਕੇ ਨਾਲ ਜਿਹੜਾ ਇਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ ਵੀ ਕੋਈ ਵੀ ਜਿਹੜਾ ਆਪਣੇ ਬਾਹਰ ਨਿਕਲਦਾ, ਆਪਣੇ ਕਾਗਜ਼ ਪੱਤਰ ਨਾਲ ਲੈ ਕੇ ਅਤੇ ਸ਼ੱਕੀ ਵਹੀਕਲ ਜਿਹੜੇ ਆ ਉਹਨਾਂ ਨੂੰ ਚੰਗੀ ਤਰ੍ਹਾਂ ਚੈੱਕ ਕੀਤਾ ਜਾ ਰਿਹਾ।
ਇੱਕ ਨਸ਼ੇ ਨੂੰ ਠੱਲ੍ਹ ਪਾਉਣ ਲਈ ਕੀ ਉਪਰਾਲਾ ਕੀਤਾ ਜਾ ਰਿਹਾ ਪੁਲਿਸ ਵੱਲੋਂ?
ਇਹਦੇ ਵਿੱਚ ਪੁਲਿਸ ਵੱਲੋਂ ਬਹੁਤ ਚੰਗੀ ਤਰ੍ਹਾਂ ਜਿਹੜੀ ਆ ਬਹੁਤ ਬਰੀਕੀ ਦੇ ਜਾ ਕੇ ਆਪਾਂ ਜਿਹੜੇ ਸਮਗਲਰਾਂ ਦੀਆਂ ਲਿਸਟਾਂ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਵਾ, ਉਹਨਾਂ ਦੇ ਪਰਚੇ ਦਿੱਤੇ ਜਾ ਰਹੇ ਆ ਵੀ ਹਰ ਇੱਕ ਵਿਅਕਤੀ ਜਿਹੜਾ ਨਸ਼ੇ ਤੋਂ ਰਹਿਤ ਹੋਵੇ ਤੇ ਪੰਜਾਬ ਨੂੰ ਜਿਹੜਾ ਨਸ਼ਾ ਮੁਕਤ ਕਰੀਏ। ਬਾਕੀ ਮੈਂ ਪਬਲਿਕ ਨੂੰ ਇਹ ਵੀ ਅਪੀਲ ਕਰਦਾ ਵਾਂ ਵੀ ਇਹਨਾਂ ਦੀ ਜਿਹੜੀ ਆ ਕਿਸੇ ਨੂੰ ਕਿ ਨਸ਼ਾ ਵੇਚਣ ਵਾਲੇ ਦਾ ਤਾਂ ਸਮਗਲਰ ਦਾ ਪਤਾ ਲੱਗਦਾ, ਉਸ ਬਾਰੇ ਤੁਰੰਤ ਪੁਲਿਸ ਨੂੰ ਇਤਲਾਹ ਦਿੱਤੀ ਜਾਵੇ ਵੀ ਇਹਨਾਂ ਤੋਂ ਡਰ ਭੈ ਕਰਨ ਦੀ ਲੋੜ ਕੋਈ ਇਹਨਾਂ ਨੂੰ। ਆਪਾਂ ਜਿਹੜਾ ਵਾ ਇਹਨਾਂ ਨੂੰ ਆਪਣਾ ਪੰਜਾਬ ਬਚਾਈਏ, ਆਪਣਾ ਪਰਿਵਾਰ ਬਚਾਈਏ ਤੇ ਜਿਹੜਾ ਪੰਜਾਬ ਨੂੰ ਨਸ਼ਾ ਮੁਕਤ ਕਰੀਏ।
ਸਮੇਂ-ਸਮੇਂ ਤੇ ਹਦਾਇਤਾਂ ਹੁੰਦੀਆਂ ਰਹਿੰਦੀਆਂ, ਉਹਦੇ ਤਹਿਤ ਹੀ ਅੱਜ ਰੈੱਡ ਅਲਰਟ ਨਾਕਾਬੰਦੀ ਕੀਤੀ ਗਈ ਹੈ, ਆਮ ਪਬਲਿਕ ਦੀ ਸੁਰੱਖਿਆ ਲਈ ਹੈ, ਜਿਹਦੇ ਤਹਿਤ ਸ਼ੱਕੀ ਵਹੀਕਲਾਂ ਦੀ, ਦੋ ਪਹੀਆ ਵਾਹਨਾਂ ਦੀ, ਕਾਰਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਜੀ ਤੇ ਸ਼ਰਾਰਤੀ ਅਨਸਰਾਂ ਨੂੰ ਬਖਸ਼ਿਆ ਨਹੀਂ ਜਾਊਗਾ।
ਅੱਜ ਜਿਹੜੇ ਮਾਨਯੋਗ SSP ਸਾਹਿਬ ਫਾਜ਼ਿਲਕਾ ਦੀ ਹਦਾਇਤਾਂ ਤੇ ਜਿਹੜਾ ਡੇਲੀ ਜਿਹੜਾ ਇਹ ਚੈਕਿੰਗ ਤੇ ਨਾਕਾ ਵੱਖ-ਵੱਖ ਜਗ੍ਹਾ ਤੇ ਫਾਜ਼ਿਲਕਾ ਦੇ ਸ਼ਹਿਰ ਦੇ ਵਿੱਚ ਲੱਗਦੇ ਆ ਤੇ ਜਿਹੜੇ ਇਹਦੇ ਵਿੱਚ ਟ੍ਰਿਪਲ ਰਾਈਡਿੰਗ, ਵਿਦਆਊਟ ਨੰਬਰ ਅਤੇ ਹੋਰ ਵੀ ਡਾਕੂਮੈਂਟ ਚੈੱਕ ਕੀਤੇ ਜਾਂਦੇ ਆ। ਜਿਹਦੇ ਤਹਿਤ ਅੱਜ ਵੀ 15 ਚਲਾਨ ਜਿਹੜੇ ਅਸੀਂ ਉਹ ਕੀਤੇ ਆ ਤੇ ਦੋ ਵਹੀਕਲ ਅਸੀਂ ਬਾਉਂਡ ਕੀਤੇ ਆ ਜਿਹੜੇ ਵਿਦਆਊਟ ਨੰਬਰ ਸੀਗੇ। ਤੇ ਅੱਗੇ ਤੋਂ ਵੀ ਇਹ ਚੈਕਿੰਗ ਮਾਨਯੋਗ SSP ਸਾਹਿਬ ਦੀ ਹਦਾਇਤਾਂ ਮੁਤਾਬਕ ਚੱਲਦੇ ਰਹੇਗੀ। ਵੱਖ-ਵੱਖ ਟਾਈਮ ਤੇ ਸਾਡੇ ਨਾਕੇ, ਵੱਖ-ਵੱਖ ਸ਼ਿਫਟਿੰਗ ਨਾਕੇ ਵੀ ਸਾਡੇ ਜਿਹੜੇ ਚੱਲਦੇ ਰਹਿੰਦੇ ਆ।